ਮੈਡੀਕਲ ਕਾਲਜ ਦੇ ਵਿੱਚ ਮੁੱਖ ਮੰਤਰੀ ਕੈਂਸਰ ਰਿਲੀਫ ਫੰਡ, ਫਰਿਸ਼ਤੇ, ਆਯੁਸ਼ਮਾਨ, ਉਹਨਾਂ ਸਾਰੀਆਂ ਸਕੀਮਾਂ ਦਾ ਅੱਜ ਮੈਂ ਨਿਰੀਖਣ ਕੀਤਾ ਹੈ ਔਰ ਮੈਨੂੰ ਇਹ ਫੀਡਬੈਕ ਮਿਲਿਆ ਕਿ ਉਹ ਠੀਕ ਚੱਲ ਰਹੀਆਂ। ਔਰ ICU ਦਾ ਦੌਰਾ ਕੀਤਾ, ਸਰਜੀਕਲ ਵਾਰਡ ਦਾ ਦੌਰਾ ਕੀਤਾ, ਉੱਥੇ ਇੱਕ ਦੋ ਚੀਜ਼ਾਂ ਇੰਪਰੂਵ ਕਰਨ ਵਾਲੀਆਂ ਸੀਗੀਆਂ, ਉਹ ਇੰਪਰੂਵ ਕਰ ਲਾਂਗੇ। ਵੈਸੇ ਕੇਅਰ ਦੇ ਪੱਖੋਂ, ਫੈਸਿਲਿਟੀਜ਼ ਦੇ ਪੱਖੋਂ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਬਹੁਤ ਵਧੀਆ ਸੇਵਾਵਾਂ ਨਿਭਾ ਰਿਹਾ। ਜਿੱਥੇ ਕਿਤੇ ਕਮੀਆਂ, ਉਹ ਅਸੀਂ ਲਗਾਤਾਰ ਲੱਗ ਕੇ, ਗੁਰੂ ਸਾਹਿਬ ਦੀ ਕਿਰਪਾ ਹੁੰਦੀ ਰਹੇਗੀ, ਅਸੀਂ ਦੂਰ ਕਰਦੇ ਰਹਾਂਗੇ। ਬਾਕੀ ਮੈਨੂੰ ਤਾਂ ਬਣਾਇਆ ਹੀ ਮਰੀਜ਼ਾਂ ਦੀਆਂ ਦੁਆਵਾਂ ਨੇ ਆ ਜੀ। ਸੋ ਇਹ ਸਾਡਾ ਜਿਹੜਾ ਪ੍ਰਾਇਮਰੀ ਕੰਮ ਹੈ, ਮੈਡੀਕਲ ਕਾਲਜ ਹਸਪਤਾਲ ਜਿਹੜੇ ਠੀਕ ਕਰਨੇ। ਅਰਵਿੰਦ ਜੀ ਦਾ ਵੀ ਇਹੀ ਜਿਹੜਾ ਦਿਸ਼ਾ ਨਿਰਦੇਸ਼ ਰਹਿੰਦੇ ਵੀ ਜਿਹੜੀ ਹੈਲਥ ਤੇ ਐਜੂਕੇਸ਼ਨ, ਉਸੇ ਤਰ੍ਹਾਂ ਮਾਨ ਸਾਹਿਬ ਲੱਗੇ ਹੋਏ ਆ, ਸੋ ਸਾਰੇ ਅਸੀਂ ਰਲ ਕੇ ਕਰਦੇ ਹਾਂ। ਸੋ ਕਿਸਾਨਾਂ ਦੀ ਜਿਹੜੀ ਲੜਾਈ ਲੜਦੇ ਆ, ਦੇਸ਼ ਦੀ ਲੜਾਈ ਲੜਦੇ ਆ, ਆਮ ਲੋਕਾਂ ਦੀ, ਕੰਜ਼ਿਊਮਰ ਦੀ, ਦੁਕਾਨਦਾਰਾਂ ਦੀ ਲੜਾਈ ਲੜ ਰਹੇ ਸੀ ਜਿਹੜੇ ਕਿਸਾਨ ਅੰਦੋਲਨ ਕਰ ਰਹੇ ਸੀ। ਉਹ ਕਹਿਣ ਨੂੰ ਖੇਤੀ ਦੇ ਕਾਲੇ ਕਾਨੂੰਨ ਸੀ, ਲੇਕਿਨ ਉਹ ਸਾਰੇ ਸਿਸਟਮ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਸੀ। ਸੋ ਉਹਦੇ ਖਿਲਾਫ ਸੰਘਰਸ਼ ਲੜਦਿਆਂ ਨਵਦੀਪ ਜਲਬੇੜਾ ਹੋਰਾਂ ਨੂੰ ਅੱਜ ਜ਼ਮਾਨਤ ਮਿਲੀ ਹੈ। ਸੋ ਉਹਦਾ ਜਿਹੜਾ ਉਹਨਾਂ ਦਾ ਕਾਨੂੰਨੀ ਹੱਕ ਸੀ, ਸਰਕਾਰ ਨੇ ਬੜੀਆਂ ਉਹਦੇ 'ਚ ਰੋਕਾਂ ਲਾਈਆਂ, ਧੱਕੇਸ਼ਾਹੀ ਕੀਤੀ, ਲੇਕਿਨ ਉਹਨੂੰ ਜ਼ਮਾਨਤ ਮਿਲੀ। ਮੈਂ ਜੁਡੀਸ਼ਰੀ ਦਾ ਬਹੁਤ ਧੰਨਵਾਦ ਕਰਦਾ ਔਰ ਦੇਸ਼ ਦੇ ਲੋਕਾਂ ਨੂੰ ਕਹਿੰਦਾ ਵੀ ਇਕੱਠੇ ਹੋ ਕੇ ਜਿਹੜੀ ਸਾਮੰਤਵਾਦੀ, ਪੂੰਜੀਵਾਦੀ ਜਿਹੜੀਆਂ ਤਾਕਤਾਂ ਹੈ, ਉਹਨਾਂ ਦੇ ਖਿਲਾਫ ਆਪਾਂ ਦੇਸ਼ ਨੂੰ ਬਚਾਈਏ, ਤਾਂ ਹੀ ਦੇਸ਼ ਸਸ਼ਕਤ ਹੋਏ। ਮੈਡੀਕਲ ਕਾਲਜ ਦੇ ਵਿੱਚ ਮੁੱਖ ਮੰਤਰੀ ਕੈਂਸਰ ਰਿਲੀਫ ਫੰਡ, ਫਰਿਸ਼ਤੇ, ਆਯੁਸ਼ਮਾਨ, ਉਹਨਾਂ ਸਾਰੀਆਂ ਸਕੀਮਾਂ ਦਾ ਅੱਜ ਮੈਂ ਨਿਰੀਖਣ ਕੀਤਾ ਹੈ ਔਰ ਮੈਨੂੰ ਇਹ ਫੀਡਬੈਕ ਮਿਲਿਆ ਕਿ ਉਹ ਠੀਕ ਚੱਲ ਰਹੀਆਂ। ਔਰ ICU ਦਾ ਦੌਰਾ ਕੀਤਾ, ਸਰਜੀਕਲ ਵਾਰਡ ਦਾ ਦੌਰਾ ਕੀਤਾ, ਉੱਥੇ ਇੱਕ ਦੋ ਚੀਜ਼ਾਂ ਇੰਪਰੂਵ ਕਰਨ ਵਾਲੀਆਂ ਸੀਗੀਆਂ, ਉਹ ਇੰਪਰੂਵ ਕਰ ਲਾਂਗੇ। ਵੈਸੇ ਕੇਅਰ ਦੇ ਪੱਖੋਂ, ਫੈਸਿਲਿਟੀਜ਼ ਦੇ ਪੱਖੋਂ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਬਹੁਤ ਵਧੀਆ ਸੇਵਾਵਾਂ ਨਿਭਾ ਰਿਹਾ। ਜਿੱਥੇ ਕਿਤੇ ਕਮੀਆਂ, ਉਹ ਅਸੀਂ ਲਗਾਤਾਰ ਲੱਗ ਕੇ, ਗੁਰੂ ਸਾਹਿਬ ਦੀ ਕਿਰਪਾ ਹੁੰਦੀ ਰਹੇਗੀ, ਅਸੀਂ ਦੂਰ ਕਰਦੇ ਰਹਾਂਗੇ। ਬਾਕੀ ਮੈਨੂੰ ਤਾਂ ਬਣਾਇਆ ਹੀ ਮਰੀਜ਼ਾਂ ਦੀਆਂ ਦੁਆਵਾਂ ਨੇ ਆ ਜੀ। ਸੋ ਇਹ ਸਾਡਾ ਜਿਹੜਾ ਪ੍ਰਾਇਮਰੀ ਕੰਮ ਹੈ, ਮੈਡੀਕਲ ਕਾਲਜ ਹਸਪਤਾਲ ਜਿਹੜੇ ਠੀਕ ਕਰਨੇ। ਅਰਵਿੰਦ ਜੀ ਦਾ ਵੀ ਇਹੀ ਜਿਹੜਾ ਦਿਸ਼ਾ ਨਿਰਦੇਸ਼ ਰਹਿੰਦੇ ਵੀ ਜਿਹੜੀ ਹੈਲਥ ਤੇ ਐਜੂਕੇਸ਼ਨ, ਉਸੇ ਤਰ੍ਹਾਂ ਮਾਨ ਸਾਹਿਬ ਲੱਗੇ ਹੋਏ ਆ, ਸੋ ਸਾਰੇ ਅਸੀਂ ਰਲ ਕੇ ਕਰਦੇ ਹਾਂ। ਸੋ ਕਿਸਾਨਾਂ ਦੀ ਜਿਹੜੀ ਲੜਾਈ ਲੜਦੇ ਆ, ਦੇਸ਼ ਦੀ ਲੜਾਈ ਲੜਦੇ ਆ, ਆਮ ਲੋਕਾਂ ਦੀ, ਕੰਜ਼ਿਊਮਰ ਦੀ, ਦੁਕਾਨਦਾਰਾਂ ਦੀ ਲੜਾਈ ਲੜ ਰਹੇ ਸੀ ਜਿਹੜੇ ਕਿਸਾਨ ਅੰਦੋਲਨ ਕਰ ਰਹੇ ਸੀ। ਉਹ ਕਹਿਣ ਨੂੰ ਖੇਤੀ ਦੇ ਕਾਲੇ ਕਾਨੂੰਨ ਸੀ, ਲੇਕਿਨ ਉਹ ਸਾਰੇ ਸਿਸਟਮ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਸੀ। ਸੋ ਉਹਦੇ ਖਿਲਾਫ ਸੰਘਰਸ਼ ਲੜਦਿਆਂ ਨਵਦੀਪ ਜਲਬੇੜਾ ਹੋਰਾਂ ਨੂੰ ਅੱਜ ਜ਼ਮਾਨਤ ਮਿਲੀ ਹੈ। ਸੋ ਉਹਦਾ ਜਿਹੜਾ ਉਹਨਾਂ ਦਾ ਕਾਨੂੰਨੀ ਹੱਕ ਸੀ, ਸਰਕਾਰ ਨੇ ਬੜੀਆਂ ਉਹਦੇ 'ਚ ਰੋਕਾਂ ਲਾਈਆਂ, ਧੱਕੇਸ਼ਾਹੀ ਕੀਤੀ, ਲੇਕਿਨ ਉਹਨੂੰ ਜ਼ਮਾਨਤ ਮਿਲੀ। ਮੈਂ ਜੁਡੀਸ਼ਰੀ ਦਾ ਬਹੁਤ ਧੰਨਵਾਦ ਕਰਦਾ ਔਰ ਦੇਸ਼ ਦੇ ਲੋਕਾਂ ਨੂੰ ਕਹਿੰਦਾ ਵੀ ਇਕੱਠੇ ਹੋ ਕੇ ਜਿਹੜੀ ਸਾਮੰਤਵਾਦੀ, ਪੂੰਜੀਵਾਦੀ ਜਿਹੜੀਆਂ ਤਾਕਤਾਂ ਹੈ, ਉਹਨਾਂ ਦੇ ਖਿਲਾਫ ਆਪਾਂ ਦੇਸ਼ ਨੂੰ ਬਚਾਈਏ, ਤਾਂ ਹੀ ਦੇਸ਼ ਸਸ਼ਕਤ ਹੋਏ।